ਸਮਾਂ ਤੁਰਿਆ ਹੀ ਰਹਿੰਦਾ ਹੈ, ਸੋ ਤੁਰਿਆ ਹੀ ਗਿਆ। ਅੱਧੀ ਸਦੀ ਲਗਭਗ ਹੋਰ ਬੀਤ ਗਈ। ਖੜਗਾਂ ਵਾਲੇ ਗੁਰੂ ਨਾਨਕ ਜੀ ਹੁਣ ਦਸਵੇਂ ਜਾਮੇ ਆ ਗਏ। ਕੀਰਤਪੁਰ ਕੋਲੋਂ ਲੰਘ ਗਏ, ਅਗੇਰੇ ਚਲੇ ਗਏ। ਜਾ ਪਹਾੜੀ ਦੂਣਾ ਵਿੱਚ ਆਨੰਦ ਖੇੜਿਆ, ਜਿੱਥੇ ਅਨੰਦਪੁਰ ਨੌਵੇਂ ਸਤਿਗੁਰ ਦਾ ਵਸਾਇਆ ਵਸ ਰਿਹਾ ਸੀ। ਦਿਲ ਤਾਂ ਦਸੀਂ ਜਾਮੇ ਨਿਰੰਤਰ ਰੱਬੀ ਸੀ ਤੇ ਵਿਸਮਾਦ, ਇਲਾਹੀ ਤੇਜ, ਸਦਾ ਰੂਹਾਨੀ ਰੰਗ ਦਾ ਅੰਦਰ ਖੇੜਾ ਸੀ। ਹੱਥ ਵਿੱਚ ਮਾਲਾ, ਲੱਕ ਨਾਲ ਖੜਗ ਸੀ ਤੇ ਸੀਸ ਉੱਤੇ ਕਲਗੀ ਆ ਲੱਗੀ, ਅਰਥਾਤ ਸ਼ਾਂਤ ਉਤਸ਼ਾਹ, ਚੜ੍ਹਦੀਆਂ ਕਲਾਂ ਦਾ ਇਕੱਠਾ ਪ੍ਰਕਾਸ਼ ਹੋਇਆ। ਸ਼ਾਂਤ ਰੂਪ ਪੰਥ ਵਿੱਚ ਦੀਨ ਰੱਖਿਆ ਹਿੱਤ ਵੀਰ ਰਸ ਆਇਆ ਸੀ, ਪਰ ਵੀਰ ਰਸ ਵਿੱਚ ਰਹਿੰਦਿਆਂ ਕਾਂਪ ਨਾ ਖਾਣੇ ਲਈ ਸੁਰਤ ਨੇ ਚੜ੍ਹਦੀਆਂ ਕਲਾਂ ਦਾ ਰੰਗ ਪਕੜਿਆ ਸੀ। ਜਦੋਂ ਅਨੰਦਪੁਰ ਤੋਂ ਨਾਹਨ ਜਾਣ ਦੀ ਤਿਆਰੀ ਹੋ ਰਹੀ ਸੀ, ਉਹਨਾਂ ਦਿਨਾਂ ਵਿੱਚ ਇੱਕ ਦਿਨ ਸਵੇਰ ਸਾਰ ਦਸਵੇਂ ਸਤਿਗੁਰ ਨਾਨਕ ਜੀ ਸਤਲੁਜ ਦੇ ਕਿਨਾਰੇ ਅੰਮ੍ਰਿਤ ਵੇਲੇ ਤੋਂ ਉੱਠ ਬੈਠੇ ਸੀ। ਇਕਾਂਤ ਸੀ ਤੇ ਆਪ ਇਕੱਲੇ ਸੀ। ਨੈਣ, ਇਲਾਹੀ ਜਲਵੇ ਵਾਲੇ ਨੈਣ ਬੰਦ ਹੋ ਗਏ। ਡੇਢ ਪੌਣੇ ਦੋ ਸੌ ਵਰ੍ਹੇ ਦਾ ਪਿਛਲਾ ਸਮਾਂ ਅੰਦਰੋਂ ਖੁੱਲ੍ਹੇ ਨੈਣਾਂ ਦੇ ਅੱਗੇ ਵਿਸ ਗਿਆ। ਬਿਰਧ ਬਾਣੇ ਦਾ ਹੁਲਾਸ ਆਇਆ। ਜੰਗਲ ਵਿੱਚ ਤਦੋਂ ਦਾ ਬੁੱਢਾ ਫ਼ਕੀਰ ਹਟਿਆ ਤਪਿਆ, ਨਿਰਾਸ਼ ਤੇ ਦੁਖੀ ਡਿੱਠਾ ਪਛਾਣਿਆ, ਹਾਂ, ਇਸ ਨੂੰ ਇਸ ਉਦਾਸ ਦਸ਼ਾ ਵਿੱਚ ਪਿਆਰ ਕੀਤਾ ਸੀ। ਗਿਣਤੀਆਂ ਵਿੱਚੋਂ ਕੱਢ, ਹਿਸਾਬ ਤੋਂ ਚੱਕ, ਸੋਚਾਂ ਤੋਂ ਉੱਚਾ ਕਰ ਵਾਹਿਗੁਰੂ ਦੀ ਹਜ਼ੂਰੀ ਦੇ ਚਬੂਤਰੇ 'ਤੇ ਚਾੜ੍ਹਿਆ ਸੀ, ਖੀਵਾ ਕੀਤਾ ਸੀ, ਬੇਖੁਦੀਆਂ ਦੀ ਪੀਂਘ ਝੁਟਾਈ ਸੀ ਤੇ ਆਖਿਆ ਸੀ, ਦੁੱਧ ਛੇਵੇਂ ਜਾਮੇ ਪੀਵਾਂਗੇ। ਤੇ ਛੇਵੇਂ ਜਾਮੇ ਆਪਣਾ ਲਾਇਆ ਬੂਟਾ ਪਲਿਆ ਹੋਇਆ ਤੱਕਿਆ ਸੀ, ਦੁੱਧ ਪੀਤਾ ਸੀ ਤੇ ਆਖਿਆ ਸੀ, ਫੇਰ ਪੀਵਾਂਗੇ ਬਾਈ, ਫੇਰ ਪੀਵਾਂਗੇ। ਉਹ ਪਿਆਰਾ ਹੁਣ ਪੱਕਾ ਫਲ ਹੈ, ਬਿਰਧ ਉਮਰਾਂ ਨਾਲ ਢੁੱਕ ਖੜੋਤਾ ਹੈ, ਪਰ ਫਲ ਤਰੋ ਤਾਜ਼ਾ, ਰਸ ਭਰਿਆ, ਪਾਤਸ਼ਾਹੀ ਮਹਿਲਾਂ ਲਈ ਤਿਆਰ ਹੈ। ਜਿਵੇਂ ਪਹਿਲੇ ਜਾਮੇ ਲਾਇਆ ਸੀ ਤੇ ਛੇਵੇਂ ਜਾਮੇ ਪਲਿਆ ਸੀ, ਤਿਵੇਂ ਹੁਣ ਬਿਨ ਕਾਂਪ ਖਾਧੇ ਪੱਕ ਗਏ ਫਲ ਨੂੰ ਆਪਣੇ ਪਾਲਕ ਵਾਹਿਗੁਰੂ ਦੀ ਭੇਟ ਕਰੀਏ, ਬਿਰਦ ਦੀ ਲਾਜ ਪਾ ਲਈਏ। ਕਦੇ ਨਾ ਭੁੱਲਣ ਵਾਲੇ ਤੇ ਯਾਦਾਂ ਦੇ ਸਾਈਂ ਸਤਿਗੁਰ ਜੀ ਆਪਣੇ ਪਿਆਰੇ ਨੂੰ ਚਿਤਾਰ ਕੇ ਉੱਥੋਂ ਹੀ ਤਿਆਰੇ ਕਰਕੇ ਫਕੀਰ ਸਾਈਂ ਵੱਲ ਤੁਰ ਪਏ। ਬੁੱਢਣ ਸ਼ਾਹ ਨੇ ਅੱਜ ਲਿਵਲੀਨਤਾ ਤੋਂ ਅੱਖ ਖੋਲ੍ਹੀ ਤਾਂ ਉੱਪਰ ਦੇ ਦਾਉ ਨੂੰ ਤੱਕਿਆ। ਪਿਆਰ ਦੇ ਹੁਲਾਰੇ ਵਿੱਚ ਆ ਕੇ ਆਖਿਓ ਸੋ, ਵਿਸਮਾਦ ਹੀ ਵਿਸਮਾਦ ਹੈ। ਆਪਣੇ ਆਪ ਵਿੱਚ ਕਿਹਾ ਹੀ ਸੁੱਖ ਹੈ, ਅਚਰਜ ਮੌਜ ਹੈ। ਵਾਹ ਵਾਹ, ਵਾਹ ਵਾਹ, ਨਿਰੀ ਵਾਹ ਵਾਹ, ਹੇ ਵਾਹ ਵਾਹ, ਤੂੰ ਵਾਹ ਵਾਹ, ਤੈਨੂੰ ਵਾਹ ਵਾਹ, ਇਹ ਵਾਹ ਵਾਹ ਗੁਰੂ ਹੈ, ਜਿਨ ਲੇਖਿਓ ਕੱਢ ਵਿਸਮਾਦ ਝਾੜਿਆ, ਜਿਨ ਸੋਚੋ ਰਸ ਵਿੱਚ ਪਾਇਆ, ਜਿਨ ਫਿਕਰੋਂ ਚੱਕ ਅਨੰਦ ਵਿੱਚ ਪਹੁੰਚਾਇਆ, ਜਿਨ ਅਕਾਲੋਂ ਅਸਾਲ ਸਿੱਧ ਵਿੱਚ ਸੁੱਟਿਆ।
ਹੇ ਵਾਹਿਗੁਰੂ, ਵਾਹਿਗੁਰੂ ਤੂੰ ਧੰਨ ਹੈ, ਧੰਨ ਹੈ, ਤੇਰੇ ਦਿੱਤੇ ਰਸ ਮੰਨ ਕੇ ਵਾਹ, ਵਾਹ ਤੇ ਹੇ ਗੁਰੂ ਦਾਤੇ ਤੂੰ ਵਾਹ, ਵਾਹ, ਤੂੰ ਵਾਹਿਗੁਰੂ, ਇਹੋ ਤੇਰਾ ਨਾਮ ਹੈ। ਜਦੋਂ ਮਨ ਉਸ ਰਸ ਦਾ ਹਿੱਸਾ ਲਚਦਾ ਹੈ ਜੋ ਇਸ ਦੇ ਦੇਸੋਂ ਉਚੇਰਾ ਹੈ, ਤਾਂ ਜਿੰਕੂ ਰਸ ਦਾ ਨਾਮ ਬਿਸਮਾਦ ਰੱਖਦਾ ਹੈ, ਤਿੰਕੂ ਤੇਰਾ ਨਾਮ ਵਾਹਿਗੁਰੂ ਰੱਖਦਾ ਹੈ। ਹੇ ਵਾਹ ਵਾਹ ਦੇ ਰੰਗ ਵਿਸਮਾਦ ਵਿੱਚ ਲੈ ਜਾਣ ਵਾਲੇ ਦਾਤੇ, ਤੇਰਾ ਦਿੱਤਾ ਪਾ ਕੇ ਤੈਨੂੰ ਮਿਲਣ ਨੂੰ ਜੀਅ ਕਰਦਾ ਹੈ। ਤੂੰ ਆ ਜਾ ਜਾਂ ਕਿਸੇ ਸਦਕੇ ਆ ਜਾ, ਤੇਰੇ ਬਕਸੇ ਸੁਤੰਤਰ ਰਸ ਨਾਲੋਂ ਤੂੰ ਆਪ ਆ ਜਾ ਤੇ ਦਰਸ਼ਨ ਦਾ ਰਸ ਦੇ ਜਾ। ਮੁਕਤੀ ਤੇ ਮੁਕਤ ਨਾ ਹੋਵਾਂ, ਹਾਏ ਮੈਂ ਰਸ ਤੋਂ ਵੀ ਉਚਾਟ ਤੋਂ ਹੋ ਤੈਨੂੰ ਲੋਚਦਾ ਹਾਂ। ਹੇ ਰਸ ਦਾਤੇ, ਤੂੰ ਆਪ ਆ ਤੇ ਤੇਰੀ ਅੱਖੀਂ ਸਮਾਂ ਮੈਂ ਹੋਵਾਂ, ਇਹ ਸਰੀਰ ਹੋਵੇ, ਤੇਰੇ ਸਰੀਰ ਵਾਲੇ ਚਰਨ ਹੋਣ, ਮੈਂ ਧੋਵਾਂ ਨੈਣਾਂ ਦੇ ਨੀਰ ਨਾਲ, ਅੱਖੀਂ ਲਾਵਾਂ, ਕਲੇਜੇ ਲਾਵਾਂ। ਹੇ ਉੱਚੇ ਦਾਤੇ, ਆ, ਇਹਨਾਂ ਮਿਟਦੇ ਜਾਂਦੇ ਨੇਤਰਾਂ ਵਿੱਚ ਲੰਘ ਜਾ। ਆ ਜਾ ਪ੍ਰੀਤਮ ਪ੍ਰੇਮਨਾਥ ਜੀਓ, ਆ ਜਾਓ। ਮੈਂ ਸਭੋ ਸੁੱਖ ਪਾਏ ਤੇ ਤੇਰੇ ਦਿੱਤੇ ਪਾਏ, ਪਰ ਹੇ ਸੁੱਖ ਦਾਤੇ, ਤੂੰ ਆਪ ਆ, ਅਰ ਆ ਕੇ ਪ੍ਰਤੱਖ ਦਰਸ ਦਾ ਸੁੱਖ ਦਿਖਾ ਕੇ ਚਰਨੀਂ ਲਾ। ਸੁਰਤ ਨੂੰ ਆਪਣੀ ਸੁਰਤ ਵਿੱਚ ਸਮਾਇਆ ਹੈ, ਸਰੀਰ ਨੂੰ ਚਰਨਾਂ ਵਿੱਚ ਸਮਾ ਲੈ, ਸਰੀਰ ਨੂੰ ਵੀ ਦਰਸ਼ਨ ਦੀ ਖੈਰ ਪਾ। ਮੇਰਾ ਦਿਲ ਫੇਰ ਨਿਆਣਾ ਹੋ ਗਿਆ ਹੈ, ਮੈਨੂੰ ਮੁਕਤੀ ਦੀ ਲੋੜ ਨਹੀਂਓ, ਅੱਜ ਤਾਂ ਰਸ ਦੀ ਵੀ ਲੋੜ ਚੁਕਾ ਦਿੱਤੀ ਏ ਇਸ ਲਹਿੰਦੇ ਮਨ ਨੇ। ਆ ਦਰਸ ਦਿਖਾ, ਆ ਤੇ ਆਪਣੇ ਕੋਮਲ ਚਰਨ, ਦਿਸਦੇ ਚਰਨ ਹੱਥਾਂ ਨਾਲ, ਮੇਰੇ ਬੁੱਢੇ ਮਾਸ ਦੇ ਹੱਥਾਂ ਨਾਲ ਫੜੇ ਜਾਣ ਵਾਲੇ ਚਰਨ ਮੇਰੇ ਨੈਣਾਂ 'ਤੇ ਰੱਖ, ਮੇਰੇ ਸੀਨੇ ਨਾਲ ਲਾ। ਇਹ ਤਿਵਕਦਾ ਦਿਲ ਸੁਹਾਣੇ ਸੋਹਣੇ ਚਰਨਾਂ ਦੀ ਠੰਡ ਨੂੰ ਮੰਗਦਾ ਹੈ, ਇਹ ਮੱਥਾ ਚਰਨਾਂ ਦੀ ਸੂਹ ਨੂੰ ਤਰਸਦਾ ਹੈ। ਮੈਨੂੰ ਸਰੀਰਧਾਰੀ ਨੂੰ ਸਰੀਰ ਦੇ ਦਰਸ਼ਨ ਦੇ। ਹੇ ਰੂਪ ਤੇ ਅਗੰਮ, ਮੈਂ ਰੂਪ ਤੇ ਅਗੰਮ ਨਹੀਂ, ਮੈਂ ਮਨੁੱਖ ਹਾਂ ਤੇ ਮਨੁੱਖੀ ਬਲਬਲੇ ਵਾਲਾ ਹਾਂ। ਮਨੁੱਖੀ ਪਿਆਰ ਵਿੱਚ ਆਖਦਾ ਹਾਂ, ਮੇਰੀ ਖਾਤਰ ਮਨੁੱਖ ਹੋ ਕੇ ਮੌਲਾ, ਮੇਰੇ ਮੌਲਾ, ਆਦਮੀ ਬਣ ਕੇ ਆ। ਛੇਲੀਆਂ ਵਾਲਿਆ, ਖੜਗਾਂ ਵਾਲਿਆ, ਕਲਗੀਆਂ ਵਾਲਾ ਤੇ ਰੂਪ ਦਿਖਾ, ਆ ਚਰਨੀਂ ਲਾ ਤੇ ਅਪਣਾ। ਬੁੱਢੇ ਦੀ ਮੱਤ ਨਹੀਂ ਹੁੰਦੀ, ਮਾਰਸਾਂ ਦੇ ਸੁੱਖ, ਮੁਕਤੀ ਦੇ ਰਸ ਬੁੱਢੇ ਨੇ ਸੱਤਰ ਬਹੱਤਰੇ ਨੇ ਛੱਡੇ, ਮੈਨੂੰ ਚਰਨਾਂ ਦਾ ਸੁੱਖ ਦੇ, ਦਰਸ਼ਨਾਂ ਦੀ ਖੈਰ ਪਾ। ਆ ਦਾਤੇ ਦੇਹਧਾਰੀ ਹੋ ਕੇ ਆ, ਸਮਾਂ ਪਲਟ ਚੁੱਕੇ ਹਨ, ਰੰਗ ਕਈ ਆਏ, ਕਈ ਗਏ। ਨਦੀਆਂ ਵਿੱਚ ਸੈਂਕੜੇ ਬੇਰ ਨਵੇਂ ਪਾਣੀ ਆਏ, ਚੜ੍ਹੇ ਤੇ ਵਹਿ ਗਏ। ਬਹਾਰਾਂ ਕਈ ਖਿੜੀਆਂ ਤੇ ਝੜੀਆਂ। ਮੈਂ ਪੁਰਾਣੇ ਬੋਹੜ ਵਾਂਗੂੰ ਬਾਹੀਂ ਅੱਡ-ਅੱਡ ਮਿਲਣ ਦੀ ਤਾਂਘ ਵਿੱਚ ਖੜ੍ਹਾ ਹਾਂ। ਆ ਇਹ ਅਰੂਪ ਰੂਪਵਾਨ ਹੋਣ ਵਾਲੇ ਰੂਪ ਦਾ ਝਲਕਾ ਦੇ। ਦਾਤੇ, ਮੈਂ ਉੱਥੇ ਰਵਾਂ ਜਿੱਥੇ ਤੂੰ ਰਵੇਂ। ਤੂੰ ਦੇਹ ਧਾਰੇਂ ਤੇ ਮੈਂ ਸੇਵਾ ਕਰਾਂ। ਮੈਨੂੰ ਨਾਲੇ ਰੱਖ। ਮੈਂ ਦੇਹ ਵਾਲਾ ਅੱਖਾਂ ਮੀਟ ਕੇ ਆਰਸੀ ਸੁੱਖਾਂ ਨੂੰ ਕੀ ਕਰਾਂ। ਮੈਨੂੰ ਆ ਕੇ ਮਿਲ ਤੇ ਚਰਨੀਂ ਲਾ। ਇਸ ਤਰ੍ਹਾਂ ਭਗਤੀ ਪਿਆਰ ਦੇ ਅਤਿ ਉੱਚੇ ਭਾਵ ਵਿੱਚ ਬੁੱਢਣ ਸ਼ਾਹ ਦਾਤੇ ਦੇ ਚਰਨਾਂ ਨੂੰ ਤੜਫ ਰਿਹਾ ਸੀ ਕਿ ਅਚਾਨਕ ਚਾਨਣ ਹੋ ਗਿਆ। ਫ਼ਕੀਰ ਨੂੰ ਤੜਕੇ ਦੇ ਹਨੇਰੇ ਵਿੱਚ ਭਾਰੀ ਲਿਸ਼ਕਾਰ ਵੱਜਾ, ਐਸਾ ਤੇਜ਼ ਕਿ ਝੱਲਿਆ ਨਾ ਜਾਵੇ। ਅੱਖਾਂ ਤੱਕ-ਤੱਕ ਕੇ ਪੌਣ ਨੂੰ ਸੁੰਘ-ਸੁੰਘ ਕੇ ਆਖਦਾ ਹੈ, ਹਾਂ ਪੌਣ, ਪਿਆਰੇ ਨਾਨਕ ਨਿਰੰਕਾਰੀ ਦੀ ਖੁਸ਼ਬੂ ਬਾਹਲੀ ਹੋ ਗਈ ਹੈ। ਉਸ ਦੇ ਪਵਿੱਤਰ ਸਰੀਰ ਦੀ ਲਪਟ ਲਿਆ ਰਹੀ ਹੈ। ਆਕਾਸ਼ ਵਿੱਚ ਉਸ ਦੇ ਨੂਰੀ ਸਰੀਰ ਦਾ ਚਾਨਣ ਹੈ। ਨਦੀ ਵੱਲੋਂ ਠੰਡੀ ਸੁਗੰਧ ਆਉਂਦੀ ਹੈ। ਉੱਪਰੋਂ ਆ ਰਹੇ ਹਨ, ਜੀ ਆਏ, ਆਵੋ ਤੇ ਚਰਨੀਂ ਲਾਵੋ। ਇੰਨੇ ਨੂੰ ਮਰਦਾਨੇ ਦਾ ਝੌਲਾ ਵੱਜਾ, ਸਾਹਮਣੇ ਆ ਬੈਠਾ। ਰਬਾਬ ਛਿੜੀ, ਮਨ ਇਲਾਹੀ ਰਾਗ ਨਾਲ ਭਰ ਗਿਆ। ਇਸ ਸ਼ਬਦ ਨੇ ਹੋਰ ਵੀ ਰੰਗ ਬੰਨ੍ਹਿਆ। ਬਿਰਧ ਪ੍ਰੇਮੀ ਦਾ ਕਲੇਜਾ ਪਾਟ ਪਿਆ ਕਿ ਕਦ ਦਰਸ਼ਨ ਹੋਣ। ਸਤਲੁਜ ਨਦੀ ਵਾਂਗ ਹਜ਼ਾਰ ਧਾਰ ਹੋਰ ਵਹਿ ਤੁਰਿਆ ਕਿ ਕਦ ਪ੍ਰੀਤਮ ਦਿਸ ਆਵੇ। ਇੰਨੇ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਸੱਚਮੁੱਚ ਦਿਸ ਪਏ। ਸਿਰ ਚਰਨਾਂ 'ਤੇ ਜਾ ਡੱਠਾ। ਸਰੀਰ ਪਿਆਰੇ ਦੇ ਅੰਕ ਸਮਾ ਗਿਆ। ਹਾਂ ਜੀ, ਪ੍ਰੀਤਮ ਦੇ ਚਰਨਾਂ ਕਮਲਾਂ ਦੇ ਭੰਵਰੇ ਕਿੰਕੂ ਲਿਪਟ ਰਹੇ ਹਨ ਪ੍ਰੀਤਮ ਨੂੰ, ਕਿੰਕੂ ਬਿਰਧ ਦਾ ਸੀਸ ਨਿਆਣੇ ਦੇ ਸੀਸ ਵਾਂਗੂੰ ਪਿਆਰੇ ਦੇ ਤਨ ਲੱਗਾ ਪਿਆਰਿਆ ਜਾ ਰਿਹਾ ਹੈ, ਕਿੰਕੂ ਪਿਆਰੇ ਦੇ ਮੇਲ ਵਿੱਚ ਮਿਲ ਰਿਹਾ ਹੈ। ਉੱਚੇ ਆਤਮ ਸੁੱਖਾਂ ਨੂੰ ਤਾਂ ਗਿਆਨੀਆਂ ਨੇ ਦੱਸਿਆ ਹੈ, ਪਰ ਇਸ ਗੁਰਸਿੱਖ ਗੁਰਪ੍ਰੀਤ ਹੈ ਨੂੰ ਕੌਣ ਦਰਸਾਏ। ਰਸੀਏ ਨੂੰ ਰਸ ਮਾਣਨ ਦਾ ਵੀ ਚੇਤਾ ਨਹੀਂ। ਚਿੱਤ ਤੇ ਧਾਈਂ ਹਾਂ ਖਿੱਚ ਪਿਆਰ ਤੇ ਸ਼ਿਕਵੇ ਪਿਆਰ ਨੇ ਪ੍ਰੀਤਮ ਮਿਲਾਇਆ। ਪ੍ਰੀਤਮ ਦੇ ਚਰਨੀਂ ਲੱਗੇ, ਪ੍ਰੀਤਮ ਦੇ ਹੋ ਗਏ, ਕੀ ਸਮਾ ਗਏ, ਕੀ ਰਹਿ ਗਏ, ਕੁਝ ਪਤਾ ਨਹੀਂ। ਇਹ ਪ੍ਰੀਤ ਤਾਰ ਹੈ, ਇਹ ਪ੍ਰੀਤ ਹੈ, ਇਹ ਮੁਕਤੋਂ ਅਮੁਕਤ ਹੈ, ਮੁਕਤ ਤੋਂ ਪਰੇ ਦੀ ਪ੍ਰੀਤ ਹੈ। ਇਹ ਖ਼ਬਰ ਕੀ ਹੈ ਹੈ। ਸਿੱਖ ਹੀ ਗੁਰੂ ਦੇ ਵਿੱਚ ਨਹੀਂ ਸਮਾ ਰਿਹਾ। ਗੁਰੂ ਵੀ ਪਿਆਰ ਨੇ ਬੰਨ੍ਹ ਕੇ ਆਪਣਾ ਕਰ ਲਿਆ ਹੈ। ਸਿੱਖ ਪਿਆਰ ਵਿੱਚ ਮਗਨਾ ਲਿਆ ਹੈ। ਸਾਰੇ ਸੰਸਾਰ ਦੇ ਗਿਆਨ ਵਾਲੇ ਨੂੰ ਹੁਣ ਹੋਰ ਕੋਈ ਪਤਾ ਨਹੀਂ। ਸਿੱਖ ਦੀ ਗੁਰੂ ਪਿਆਰ ਵਿੱਚ ਨਿਮਰਤਾ ਹੈ, ਨਿਗਮਤਾ ਵਿੱਚ ਕਾਲ ਦੀ ਚਾਲ ਗੁੰਮ ਹੈ। ਹਾਂ, ਬਾਹਰ ਜੋ ਕਾਲ ਦੀ ਚਾਲ ਜਾਰੀ ਹੈ, ਦੱਸਦੀ ਹੈ ਕਿ ਕਿਤਨਾ ਹੀ ਕਾਲ ਲੰਘ ਗਿਆ ਹੈ। ਹੁਣ ਚੋਜੀ ਪਿਆਰੇ ਨੇ ਕੰਨ ਵਿੱਚ ਆਵਾਜ਼ ਦਿੱਤੀ, ਮੇਰਾ ਦੁੱਧ।
ਹਾਂ ਜੀ, ਹੁਣ ਸਿੱਖ ਦੀ ਹੋਸ਼ ਪਰਤੀ। ਸਿੱਖ ਨੇ ਨੈਣ ਖੋਲ੍ਹੇ। ਛੇਲੀਆਂ ਵਾਲੇ ਦੀ ਗੋਦ ਵਿੱਚ ਗੁਰੂ ਸਿਰ ਸਿਰ ਸੁੱਟਿਆ ਸੀ, ਚੁੱਕਿਆ ਤਾਂ ਕਲਗੀਆਂ ਵਾਲੇ ਦੀ ਗੋਦ ਵਿੱਚ। ਇਹ ਅਨੂਪਮ ਚਿਹਰਾ ਜੋ ਛੇਲੀਆਂ ਨਾਲ ਮੋਹਿੰਦਾ ਸੀ, ਹੁਣ ਕਲਗੀਆਂ ਨਾਲ ਮਨ ਭਰਦਾ ਹੈ। ਧੰਨ ਤੇਰੇ ਚੋਜ ਹਨ, ਤੇਰੇ ਰੰਗ ਅਪਾਰ ਹਨ, ਰੂਪ ਸਾਰੇ ਤੇਰੇ ਹਨ, ਉਮਰਾਂ ਸਭ ਤੇਰੀਆਂ ਹਨ। ਹੇ ਸੋਹਣਿਆ, ਹੇ ਸੁੰਦਰ, ਤੂੰ ਧੰਨ ਹੈ। ਨਵੇਂ ਰੂਪ, ਨਵੇਂ ਰੰਗ ਨੇ ਇੱਕ ਨਵੀਂ ਮਸਤੀ ਵਿੱਚ ਸਿੱਖ ਮਗਨ ਕੀਤਾ। ਅੱਖਾਂ ਦੇ ਛੱਪਰ ਭਰ ਭਰ ਕੇ, ਝੁਕ ਝੁਕ ਕੇ ਫੇਰ ਮੁੰਦ ਗਏ। ਉਹ ਸਿਰ ਫਿਰ ਗੋਦ ਵਿੱਚ ਜਾ ਪਿਆ। ਪਿਆਰੇ ਦੇ ਮੇਲ ਵਿੱਚ ਫੇਰ ਹਾਂ, ਫੇਰ ਗੁਰੂ ਪ੍ਰੀਤ ਵਿੱਚ ਸਿੱਖ ਲੀਨ ਹੋ ਗਿਆ। ਪ੍ਰੀਤਮ ਨੇ ਜੋ ਕਿਹਾ ਸੀ, ਸਿੱਖ ਤੋਂ ਸੁਣਿਆ ਨਹੀਂ ਗਿਆ। ਜਿਸ ਦੇ ਨਾਲ ਅਟੁੱਟ ਪਿਆਰ ਹੈ, ਉਹ ਦੁੱਧ ਪਿਆ ਮੰਗਦਾ ਹੈ, ਪਰ ਸਿੱਖ ਨੂੰ ਮੇਲ ਵਿੱਚ, ਗੁਰੂ ਸੰਗਮ ਵਿੱਚ ਕੁਛ ਯਾਦ ਨਹੀਂ। ਚੁੰਬਕ ਉੱਡ ਉੱਡ ਕੇ ਪ੍ਰੀਤਮ ਨੂੰ ਚਿੰਬੜ ਰਿਹਾ ਹੈ। ਹੁਣ ਯਾਦ ਸ਼ਕਤੀ ਵੀ ਆਜ਼ਾਦ ਹੋ ਗਈ, ਚਿੱਤੇ ਚਿੱਤ ਸਮਾ ਰਿਹਾ ਹੈ। ਕੈਸਾ ਪਿਆਰਾਂ ਵਾਲਾ ਲੀਨ ਕਰ ਲੈਣ ਵਾਲਾ ਗੁਰੂ ਸਿੱਖ ਸਿੰਧ ਦਾ ਦਰਸ਼ਨ ਹੈ। ਗੁਰੂ ਸਿੱਖ ਰਸ ਲੀਨ ਹੈ, ਸਿੱਖ ਗੁਰੂ ਰਸ ਲੀਨ ਹੈ। ਕੁਝ ਚਿਰ ਬਾਅਦ ਸਦਾ ਜਗਤੀ ਜੋਤ ਸਤਿਗੁਰ ਨੇ ਫੇਰ ਕਿਹਾ, ਮੈਂ ਭੁੱਖਾ ਹਾਂ, ਹੇ ਤਰਲੋਕੀ ਦੇ ਪਾਲਕ, ਹੇ ਗੋਪਾਲ, ਹੇ ਧਰਾਨਾਥ, ਤੁਹੇ ਤੂੰ ਦਾਤਾ ਹੈ, ਹੇ ਬਿਸੰਬਰ, ਇਹ ਤੇਰੇ ਚੋਜ ਹਨ, ਤੂੰ ਭੁੱਖਾ ਹੈ, ਹੇ ਤੂੰ ਸਦਾ ਰੱਜੇ, ਸਦਾ ਗਾਏ, ਪੀਰੀਤ ਪੀੜ ਦੇ ਰਸੀਏ ਖਿਲਾਰੀ, ਹੇ ਠਾਕਰ, ਹੇ ਸਿਰ ਸਿਰ ਰਿਜ਼ਕ ਸਮਾਹੇ ਠਾਕਰ, ਤੂੰ ਭੁੱਖਾ ਹੈ। ਹਾਂ ਸਤਿਗੁਰ ਆਖਦਾ ਹੈ, ਮੈਂ ਭੁੱਖਾ ਹਾਂ। ਫੇਰ ਆਖਦਾ ਹੈ, ਮੇਰਾ ਦੁੱਧ, ਮੇਰਾ ਦੁੱਧ। ਸੁਣ ਕੇ ਸਿੱਖ ਕੰਬ ਕੇ ਉੱਠਦਾ ਹੈ। ਕੀ ਦੇਖਦਾ ਹੈ ਕਿ ਸਿਰ ਕਲਗੀਆਂ ਵਾਲੇ ਦੀ ਗੋਦ ਵਿੱਚ ਧਰਿਆ ਸੀ, ਪਰ ਚੁੱਕਿਆ ਛੇਲੀਆਂ ਵਾਲੇ ਦੀ ਗੋਦ ਵਿੱਚੋਂ ਹੈ। ਪ੍ਰੀਤਮ ਤਾਂ ਉਹ ਹੈ, ਸਿੱਖ ਕਦ ਭੁੱਲਦਾ ਹੈ। ਹੁਣ ਤਾਂ ਸਿੱਖ ਨੇ ਸਹੀ ਸਵਾਤਾ ਹੈ, ਕਿੰਨੇ ਰੂਪ ਬਦਲ ਖੂਬ ਪਛਾਤਾ ਹੈ। ਮਨ ਭੰਵਰਾ ਹੈ, ਨੀਲੇ ਲਾਲ ਗੁਲਾਬੀ ਰੰਗਾਂ ਵਿੱਚ ਨਹੀਂ ਭੁੱਲਦਾ, ਹਰ ਰੰਗ ਵਿੱਚ ਕੰਵਲ ਨੂੰ ਪਛਾਣਦਾ ਹੈ। ਇਸੇ ਮਸਤੀ ਵਿੱਚ ਫੇਰ ਆਵਾਜ਼ ਆਈ, ਮੇਰਾ ਦੁੱਧ। ਫਕੀਰ ਉੱਠਿਆ ਤੇ ਪੈਰ ਨਹੀਂ ਤੁਰਦੇ, ਨੈਣ ਪਿਆਰੇ ਤੋਂ ਪਰੇ ਨਹੀਂ ਜਾਂਦੇ, ਮੁੜ ਮੁੜ ਕੇ ਤੱਕਦੇ ਹਨ। ਫੇਰ ਕਲਗੀਆਂ ਵਾਲਾ ਝਲਕਾ ਵੱਜੇ, ਫੇਰ ਧੂਹ ਪਈ, ਸਿਰ ਫੇਰ ਠੱਠਾ ਤੇ ਗੋਦ ਵਿੱਚ, ਫੇਰ ਗੁੰਮ ਸਗੰਮ ਵਿੱਚ ਸਿੱਖ ਲੀਨ ਤੇ ਗੁਰੂ ਨੂੰ ਦੁੱਧ ਦੇਣ ਦੀ ਸੁੱਧ ਨਹੀਂ ਰਹੀ। ਐਸੀ ਲੀਨਤਾ ਛਾਈ ਕਿ ਬਸ ਪੁੱਛੋ ਨਾ। ਜੀ ਹਾਂ। ਉਸ ਸਮੇਂ ਮਗਰੋਂ ਹੁਣ ਫੇਰ ਆਵਾਜ਼ ਆਈ, ਮੇਰਾ ਦੁੱਧ। ਸਿੱਖ ਜੀ ਉੱਠੇ, ਸਾਂਵਲੇ ਕਦਮ ਚਾਣ ਲੱਗੇ ਕਿ ਫੇਰ ਚਿਹਰਾ ਤੱਕਿਆ, ਕਲਗੀ ਦੀ ਲਿਸ਼ਕਾਰ ਵੱਜੀ, ਫੇਰ ਮਗਨ ਹੋ ਗੋਦ ਵਿੱਚ ਢਹਿ ਪਏ। ਹੇ ਕਲਗੀਆਂ ਵਾਲੇ ਪ੍ਰੀਤਮ,
ਹੁਣ ਸਿੱਖ ਤੋਂ ਇੱਕ ਕਦਮ ਤਾਂ ਵਿਛੜਨ ਨਹੀਂ ਹੁੰਦਾ। ਹੁਣ ਆਪਣੀ ਸਦਾ ਹਰੀ ਗੋਦ ਵਿੱਚ ਇਹ ਬੂਟਾ ਸਮਾ ਲੈ। ਇਹ ਸਿੱਖ ਹੁਣ ਚਿਹਰੇ ਤੱਕਣ ਦੀ ਤਾਬ ਵੀ ਨਹੀਂ ਰੱਖਦਾ। ਬਿਰਧ ਬਾਣਿਆਂ ਵਾਲਿਆ ਰੱਖ ਲੈ, ਹੁਣ ਤਾਂ ਨਾ ਵਿਛੋੜ ਅਰ ਆਪਣੇ ਹੀ ਸਿਦਕੇ ਨਾ ਵਿਛੋੜ। ਹੁਣ ਪਰ ਖੇਲ ਵਰਤੀ ਪ੍ਰੀਏ ਰਸ ਪਰੋਤੀ ਸੁਰਤ ਨੇ ਪਰਤਾ ਖਾਧਾ। ਹਾਂ, ਉਸ ਦਾਤੇ ਦੀ ਸੱਦ ਨਾਲ ਪਰਤਾ ਖਾਧਾ। ਬਾਬਾ ਬੁੱਢਣ ਜੀ ਹੁਣ ਉੱਠ ਤੇ ਤਾਂ ਬੱਕਰੀ ਪਾਸ ਆ ਖੜ੍ਹੀ ਹੈ। ਅਰ ਕੁਦਰਤ ਦੇ ਰੰਗ, ਪ੍ਰੇਮ ਦੇ ਤਰੰਗ ਛਕੋ। ਸੰਨਾ ਵੀ ਪਾਸ ਪਿਆ ਹੈ। ਮਸਤਾਨੇ ਰੰਗ ਸਿੱਖ ਨੇ ਉੱਠ ਕੇ ਦੁੱਧ ਚੋਇਆ। ਪਤਾ ਨਹੀਂ ਚੋਇਆ ਕਿ ਆਪ ਚੋ ਹੋ ਗਿਆ। ਸਿੱਖ ਨੇ ਇੰਨਾ ਡਿੱਠਾ ਹੈ ਕਿ ਕਟੋਰਾ ਉਛਲਣ ਲੱਗਾ ਹੈ। ਕਟੋਰਾ ਉਛਲ ਪਿਆ ਹੈ। ਲੱਬਾ ਲੱਬ ਹੋ ਡੁੱਲ੍ਹ ਡੁੱਲ੍ਹ ਪੈ ਰਿਹਾ ਹੈ। ਸਿੱਖ ਦੇ ਹੱਥ ਹਨ, ਵਿੱਚ ਸੰਨਾ ਹੈ। ਗੁਰੂ ਦੇ ਗੁਲਾਬ ਨਾਲੋਂ ਕੋਮਲ ਤੇ ਸੁਹਾਣੇ ਬੁੱਲ੍ਹ ਹਨ ਜੋ ਸੰਨੇ ਨੂੰ ਲੱਗ ਰਹੇ ਹਨ। ਐਸੇ ਧਿਆਨਯੋਗ ਗੁਰਸਿੱਖ ਸਿੰਧ ਮੂਰਤੀ ਦੇ ਦਰਸ਼ਨ ਹੋ ਰਹੇ ਹਨ। ਐਸੇ ਰੰਗ ਵਿੱਚ ਸਿੱਖ ਤੇ ਗੁਰੂ ਪਿਰਮ ਰਸਾਂ ਵਿੱਚ ਮਸਤ ਅਲਮ ਮਸਤ ਹਨ। ਇਸੇ ਰੰਗ ਦੇ ਉਪਮ ਝਾਕੇ ਕੀਰਤਪੁਰ ਹਨ। ਕੀਰਤਪੁਰੇ ਵਿੱਚ ਗੁਰਸਿੱਖ ਸਿੰਧ ਦਾ ਇਹੋ ਦਰਸ਼ਨ ਹੈ। ਮੇਰਾ ਦੁੱਧ ਮੇਰਾ ਦੁੱਧ ਦਾ ਪਿਆਰਾਂ ਵਾਲਾ ਨਕਸ਼ਾ ਹੈ। ਕਲਮ ਨਾਲ ਕੌਣ ਨਕਸ਼ਾ ਖਿੱਚੇ, ਕੌਣ ਮੂਰਤ ਉਤਾਰੇ। ਹਾਂ, ਅਰਸ਼ਾਂ ਦੇ ਇਸ ਪ੍ਰੇਮ ਦਾ ਨਕਸ਼ਾ ਉਤਾਰ ਰਿਹਾ ਹੈ। ਉੱਥੇ ਅਕਸ ਪੈ ਰਿਹਾ ਹੈ ਤੇ ਮੂਰਤ ਬਣ ਰਹੀ ਹੈ। ਸਦਾ ਜੀਓ ਸਿੱਖ ਗੁਰੂ ਪ੍ਰੀਤ ਵਿੱਚ ਗੁਰੂ ਨਾਲ ਪਿਉਂਦੇ ਹੋ ਗਏ ਸਿੱਖ। ਗੁਰੂ ਨੌ ਨਿਹਾਲ ਦੀ ਡਾਲੀ ਬਣ ਗਏ ਸਿੱਖ। ਸਦਾ ਝੂਲੋ, ਸਦਾ ਚੁੰਮੋ, ਸਦਾ ਫੁੱਲੋ, ਸਦਾ ਪ੍ਰਫੁੱਲਤ ਰਹੋ, ਸਦਾ ਲਿਪਟਾਂ ਦਿਓ, ਸਦਾ ਖਿੜੋ। ਵਾਹ ਵਾਹ ਮੇਰਾ ਦੁੱਧ ਦਾ ਨਕਸ਼ਾ, ਵਾਹ ਪੀਣ ਹਾਰੇ ਪ੍ਰੀਤਮ, ਵਾਹ ਪਿਲਾਉਣ ਵਾਲੇ ਹਾਰੇ, ਸਦਕੇ ਹੋ ਚੁੱਕੇ ਪ੍ਰੇਮੀ, ਪੀਓ ਤੇ ਪਿਲਾਓ ਕੋਈ ਘੁੱਟ, ਕਤਰਾ, ਕੋਈ ਬੂੰਦ, ਕੋਈ ਤੁਪਕਾ, ਕੋਈ ਟੇਪਾ, ਕੋਈ ਛਿੱਟ, ਕੋਈ ਕਣੀ, ਕੋਈ ਕਣੀ ਦੀ ਕਣੀ ਅਸਾਂ ਗਰੀਬਾਂ ਵੱਲ ਵੀ। ਹੇ ਸਿੱਖ ਗੁਰੂ ਦੇ ਸਿਰ ਦੇ ਸਦਕੇ, ਹੇ ਸਿੱਖ ਗੁਰੂ ਦੇ ਚਰਨਾਂ ਦੇ ਸਦਕੇ, ਕੋਈ ਇੱਕ ਕਿਣਕੇ ਦੀ ਕਣੀ ਅਸਾਂ ਅਨਾਥਾਂ ਨੂੰ ਵੀ ਇਸ ਪ੍ਰੇਮ ਮੂਰਤ ਦੇ ਸਦਕੇ, ਇਸ ਪ੍ਰੀਤ ਦਰਸ਼ਨ ਦੇ ਸਦਕੇ, ਹਾਂ ਇੱਕ ਬੂੰਦ ਦੀ ਬੂੰਦ, ਕੋਈ ਨਿੱਕੜੀ ਜਿਹੀ ਅੰਮ੍ਰਿਤ ਬੂੰਦ ਸੁਹਾਵਣੀ ਅਸਾਂ ਅਣਜਾਣਿਆਂ ਨੂੰ ਵੀ ਦਾਨ ਹੋ ਜਾਏ। ਤੇਰੇ ਦਰ 'ਤੇ ਸਹਾਲੀ ਹਾਂ, ਦੇ ਇੱਕ ਬੂੰਦ।
ਇਸ ਪਿਆਰੇ ਭਰੇ ਸੰਨੇ ਵਿੱਚੋਂ, ਪ੍ਰੇਮ ਪਿਆਲੇ ਵਿੱਚੋਂ ਇੱਕ ਬੂੰਦ ਦਾਤ ਮਿਲ ਜਾਏ, ਮੰਗਤੇ ਨੂੰ ਖੈਰ ਪੈ ਜਾਏ। ਗੁਸਤਾਖ ਮੰਗਦੇ ਹਾਂ ਤੇਰੇ ਪ੍ਰੇਮ ਰੰਗ ਦੇ ਬੱਝੇ। ਨਕਸ਼ੇ ਵਿੱਚ ਮੰਗ ਦੀ ਆਵਾਜ਼ ਕੰਨੀਂ ਪੈ ਰਹੀ ਹੈ। ਮੂਰਖ ਭਿਖਾਰੀ ਹੈ ਹਾਂ, ਪਰ ਦਾਤਾ ਸਵਾਲੀ ਕੀ ਅਕ ਤੇ ਅਕਲਾਂ ਕੀ। ਹਾਂ ਦਾਤਾ, ਪਾ ਦੇ ਖੈਰ, ਸਦਕੇ ਬਿਰਦ ਬਾਣੇ ਦੇ। ਦੇ ਦਾਤਾ, ਤੇਰਾ ਪ੍ਰੇਮ ਰਾਜ ਜੁਗ ਜੁਗ ਸਲਾਮਤ ਰਹੇ। ਦੇ ਇੱਕ ਤੁਪਕਾ ਅਸਾਂ ਨੂੰ ਵੀ ਦੇ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।